ਸਤਿ ਸ਼੍ਰੀ ਅਕਾਲ ਜੀ ਦੋਸਤੋ, ਜਿੱਥੇ ਇਸ ਟਾਈਮ ਮੂੰਗੀ ਦੀ ਬਜਾਂਦ ਕਾਫੀ ਹੋਈ ਹੋਈ ਹੈ, ਉੱਥੇ ਇੱਕ ਮੇਨ ਸਮੱਸਿਆ ਹੁਣ ਆਉਣੀ ਹੈ ਵੀ ਤੁਹਾਡੇ ਖੇਤ ਦੇ ਵਿੱਚੋਂ ਤਣੇ ਵਾਲੇ ਪਾਸਿਓਂ ਜਿਹੜੇ ਬੂਟੇ ਆ ਉਹ ਸੁੱਕਣੇ ਸਟਾਰਟ ਹੋਣਗੇ। ਉਹ 'ਚ ਕੀ ਸਿਸਟਮ ਹੈ ਕਿ ਉੱਥੇ ਝੱਗ ਜਿਹੀ ਬਣਨੀ ਸਟਾਰਟ ਹੋ ਜਾਂਦੀ ਹੈ, ਲੇਕਿਨ ਜ਼ਿਆਦਾ ਫੈਲਾਅ ਹੋਣ ਕਰਕੇ ਤੁਹਾਨੂੰ ਨਿਗਾਹ ਨਹੀਂ ਆਉਂਦੀ, ਲੇਕਿਨ ਤੁਹਾਨੂੰ ਜਦੋਂ ਪਤਾ ਲੱਗਦਾ ਹੈ ਉਹ ਤੱਕ ਉਹ ਬੂਟਾ ਖਤਮ ਹੋ ਜਾਂਦਾ, ਜੜ੍ਹ ਦੇ ਪਾਸੇ ਬੂਟਾ ਸੁੱਕਣਾ ਸਟਾਰਟ ਹੋ ਜਾਂਦਾ ਤੇ ਹੌਲੀ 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 ਉਹ ਸੁੱਕਦਾ ਸੁੱਕ ਜਾਂਦਾ। ਵੀ ਉਹਦੇ ਵਾਸਤੇ ਆਪਾਂ ਕੀ ਕਰ ਸਕਦੇ ਹਾਂ? ਕੁਛ ਤਾਂ ਚੀਜ਼ਾਂ ਰੋਕਥਾਮ ਕਰਦੀਆਂ ਵੀ ਮੰਨ ਲਓ ਜਿਵੇਂ ਤੁਸੀਂ ਦੁਪਹਿਰ ਦੇ ਟਾਈਮ ਉਹਨੂੰ ਪਾਣੀ ਦੇ ਕੇ, ਯੂਰੀਆ ਦੇ ਕੇ ਪਾਣੀ ਨਹੀਂ ਦੇਣਾ, ਇਹ ਸਭ ਤੋਂ ਜਿਹੜਾ ਮੇਨ ਉਹਦਾ ਮਹੱਤਵ ਹੈ। ਤੇ ਦੂਸਰਾ ਕਿ ਹਲਕੇ ਫੁਲਕੇ ਫੰਗੀਸਾਈਡ ਤੁਸੀਂ ਹੁਣ ਤੋਂ ਪਹਿਲਾਂ ਇੱਕ ਜਾਂ ਦੋ ਕਰਨੇ ਲਾਜ਼ਮੀ ਸੀਗੇ। ਮੰਨ ਲਓ ਤੁਸੀਂ ਜਿੱਥੇ ਹਾਲੇ ਤੱਕ ਤੁਸੀਂ ਬਿਲਕੁਲ ਵੀ ਸਟਾਰਟ ਫੰਗੀਸਾਈਡ ਨਹੀਂ ਕੀਤਾ, ਉੱਥੇ ਤੁਸੀਂ 12 63 ਦੀ ਸਪਰੇਅ ਕਰਾ ਸਕਦੇ ਹੋ। 330 ml dose ਕਿੱਲੇ ਰਹਿਣ ਵਾਲੀ ਹੈ, ਉਹਦੀ ਸਪਰੇਅ ਤੁਸੀਂ ਸ਼ਾਮ ਦੇ ਟਾਈਮ ਕਰਾਉਣੀ ਹੈ, ਉਹਦੇ ਰਿਜ਼ਲਟ ਵੀ ਤੁਹਾਨੂੰ ਕਾਫੀ ਚੰਗੇ ਮਿਲਦੇ ਆ। ਲੇਕਿਨ ਜਿੱਥੇ ਸਾਡੇ ਕਿਸਾਨ ਵੀਰ ਪਹਿਲਾਂ ਤੋਂ 12 63 ਕਰ ਚੁੱਕੇ ਆ, ਉੱਥੇ ਵੀ ਇਹ ਸਮੱਸਿਆ ਆ ਰਹੀ ਹੈ, ਤਾਂ ਉੱਥੇ ਵਾਸਤੇ ਆਪਾਂ ਕੀ ਕਰ ਸਕਦੇ ਹਾਂ, ਆਪਾਂ ਉਹ ਵਿਸ਼ੇ 'ਤੇ ਗੱਲ ਕਰਦੇ ਹਾਂ। ਤਾਂ ਉੱਥੇ ਤੁਸੀਂ ਕੀ ਕਰਨਾ, ਜਿਵੇਂ DYD ਆਉਂਦਾ ਹੈ, ਉਹਦੇ ਵਿੱਚ ਮਤਲਬ ਕਿ ਇਹ ਸੱਤਿਆ ਕੰਪਨੀ ਦਾ ਜਿਹੜਾ ਹੈਗਾ ਪ੍ਰੋਡਕਟ ਹੈ, ਇਹਦੇ ਵਿੱਚ ਐਜ਼ੋਕਸੀਸਟ੍ਰੋਬਨ ਪਲੱਸ ਟੈਬੂਕੋਨਾਜ਼ੋਲ, ਇਹ ਦੋ ਸਾਲਟ ਦੇ ਵਿੱਚ ਹੈਗੇ ਨੇ ਔਰ ਇਹਦਾ ਰਿਜ਼ਲਟ ਵੀ ਬਹੁਤ ਤੁਹਾਨੂੰ ਜ਼ਿਆਦਾ ਪਿਆਰਾ ਮਿਲਣਾ ਹੈ। ਕੋਸ਼ਿਸ਼ ਕਰਿਓ ਕਿ ਇਹਦੇ ਵਿੱਚ ਇੱਕ ਜਾਂ ਦੋ ਪੁੜੀਆਂ ਸਟੈਪੋਸਾਈਕਲਿਨ ਦੀਆਂ ਤੁਸੀਂ ਪਾ ਕੇ ਉਹਨੂੰ ਸਪਰੇਅ ਕਰਾਓ। ਲੇਕਿਨ DVD ਦਾ ਘੋਲ ਤੁਸੀਂ ਕਰਕੇ 300 ਗ੍ਰਾਮ ਜਿਹੜੀ ਡੋਜ਼ ਹੈ ਕਿੱਲੇ ਦੀ ਰੱਖਣੀ ਆ ਉਹ, ਤੇ ਜਿਹੜੀ ਸਟੈਪੋਸਾਈਕਲਿਨ ਦੀਆਂ ਪੁੜੀਆਂ ਉਹ ਤੁਸੀਂ ਕਿਸ ਤਰੀਕੇ ਨਾਲ ਪਾਉਣੀਆਂ, ਇਹ ਨਹੀਂ ਵੀ ਪੁੜੀ ਖੋਲ੍ਹੀ ਸਿੱਧੀ ਬਾਲਟੀ ਪਾ ਕੇ ਤੁਸੀਂ ਪਾਈ ਤਾਂ ਉਹਦੀ ਜਿਹੜੀ ਸਪਰੇਅ ਕਰਾਤੀ, ਇਸ ਤਰ੍ਹਾਂ ਨਹੀਂ ਕਰਨਾ। ਤੁਸੀਂ ਪਹਿਲਾਂ ਪੁੜੀ ਖੋਲ੍ਹਣੀ ਹੈ, ਉਹਨੂੰ ਕੌਲੀ ਵਿੱਚ ਲੈ ਕੇ ਥੋੜ੍ਹੇ ਪਾਣੀ 'ਚ ਪਾਉਣਾ, ਉਹਨੂੰ ਚੰਗੀ ਤਰ੍ਹਾਂ 2-4 ਮਿੰਟ ਹਿਲਾਉਣਾ ਹੈ, ਬਿਲਕੁਲ ਉਹਨੂੰ ਡੈੱਡ ਕਰ ਲੈਣਾ। ਉਸ ਤੋਂ ਬਾਅਦ ਤੁਸੀਂ ਉਹਨੂੰ ਖੁੱਲ੍ਹੇ ਪਾਣੀ 'ਚ ਰਲਾ ਕੇ ਜਿਹੜੀ ਉਹਦੀ ਵਰਤੋਂ ਹੈ ਨਾਲ ਪਾ ਸਕਦੇ ਹੋ। ਇਹ ਚੀਜ਼ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲਣਾ। ਜਿੱਥੇ ਸਮੱਸਿਆ ਆਉਂਦੀ ਹੈ, ਲਗਭਗ ਇਹ ਸਾਰੇ ਤਕਰੀਬਨ ਵਾਹਣਾਂ 'ਚ ਹੁਣ ਆਉਣੀ ਆਉਣੀ ਹੈ, ਸਟਾਰਟਿੰਗ ਇਹਦੀ ਹੋ ਚੁੱਕੀ ਹੈ, ਹੁਣ ਆਊਗੀ ਆਊਗੀ। ਉਦੋਂ ਪਹਿਲਾਂ ਤੁਸੀਂ ਇਹ ਚੀਜ਼ ਦਾ ਜਿਹੜਾ ਹੈਗਾ ਜਿਹੜਾ ਆਪਣਾ ਆਪਾਂ ਕਹਿ ਸਕਦੇ ਉਪਰਾਲਾ ਤੁਸੀਂ ਕਰਕੇ ਸਪਰੇਅ ਕਰਕੇ ਇਹਨੂੰ ਰੋਕ ਸਕਦੇ ਹੋ ਤਾਂ ਜ਼ਿਆਦਾ ਬੈਸਟ ਹੈ। ਸੋ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਸਮਾਰਟ ਕਿਸਾਨ PB 31 YouTube ਤੇ ਤੁਸੀਂ ਚੈਨਲ ਆਪਣਾ ਸਬਸਕ੍ਰਾਈਬ ਕਰ ਲਓ ਤੇ ਸਸਤੇ ਭਾਅ ਤੇ ਚੰਗੀਆਂ ਚੀਜ਼ਾਂ ਲੈਣ ਵਾਸਤੇ ਤੁਸੀਂ ਪੰਜਾਬ ਪੈਸਟੀਸਾਈਡ ਸਟੋਰ ਮਾਨਸਾ ਕੈਂਚੀਆਂ ਕੈਸ਼ ਕਾਊਂਟਰ ਖਿਆਲਿਆਂ ਦਾ ਪੁੱਛ ਕੇ ਆ ਸਕਦੇ ਹੋ। ਤੇ ਬਹੁਤ ਸਾਰੇ ਵੀਰਾਂ ਦੇ ਫੋਨ ਆਉਂਦੇ, ਬਾਈ ਅਸੀਂ ਦਵਾਈ ਲੈਣ ਆਵਾਂਗੇ ਫਰੀਦਕੋਟ ਤੋਂ, ਬਾਈ ਦਾ ਇੱਕ ਮੈਸੇਜ ਹੈ, ਬਾਈ ਦਵਾਈ ਲੈਣ ਆਵਾਂਗੇ। ਤੁਹਾਡਾ ਬਾਈ ਸਭ ਦਾ ਧੰਨਵਾਦ, ਤੁਸੀਂ ਇੱਕ ਆਮ ਪਰਿਵਾਰ ਦੇ ਬੱਚੇ ਦਾ ਸਾਥ ਦੇ ਰਹੇ ਹੋ। ਮੈਂ ਤੁਹਾਡਾ ਸਦਾ ਰਿਣੀ ਰਹੂੰਗਾ। ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਜੀ।